ਬੰਦੇ ਨੂੰ ਕਿਵੇਂ ਖਾਧਾ ਸੀ?
ਇਹਨਾਂ ਨੇ ਬੰਦਾ ਮਾਰਿਆ ਨ- ਨਵੇਂ ਗਰਾਊਂਡ ਤੇ। ਉਹਨੂੰ ਮਾਰਨ ਤੋਂ ਬਾਅਦ ਹਿਰਨ ਦੇ ਮੀਟ 'ਚ ਮਿਲਾ ਮੀਟ 'ਚ ਮਿਲਾ ਬ- ਬਣਾ ਕੇ ਲੋਕ ਬਾਰਾਂ ਸਿੰਘੇ 'ਚ ਮੀਟ 'ਚ ਮਿਲਾ ਕੇ ਬੰਦੇ ਨੂੰ ਖਿਲਾਇਆ ਤੇ ਬਾਅਦ 'ਚ ਉਹਦੀ ਸਿਰ ਸਿਰ ਲੱਗ ਤੇ ਮਿਲ ਗਿਆ ਤੇ ਲੋਕਾਂ ਨੂੰ ਖਿਲਾਤਾ।
ਲੋਕਾਂ ਨੂੰ ਖਿਲਾਤਾ ਜਾਣੀ। ਫਿਰ ਉਹ 'ਚ ਵੀ ਨਹੀਂ ਕੋਈ ਕਾਰਵਾਈ ਹੋਈ?
ਕੋਈ ਕਾਰਵਾਈ ਨਹੀਂ ਹੋਈ ਕਿਉਂਕਿ ਸਮੋਦ ਸੈਣੀ ਬੈਠਿਆ ਉੱਪਰ ਤੱਕ। ਨਰਿੰਦਰ ਪਟਿਆਲ ਐਸਐਚਓ ਸੈਕਟਰ ਗਿਆਰਾਂ, ਸਾਡੇ ਚੋਂ ਦੋ ਹਜ਼ਾਰ ਚੌਦਾਂ ਤੋਂ ਅਸੀਂ ਗਰਾ ਆਪ- ਆਪਣੀ ਇਨਸਾਫ ਵਾਸਤੇ ਬੋਲ ਰਹੇ ਹਾਂ, ਪਰ ਸੁਣਵਾਈ ਨਹੀਂ ਸਾਡੀ ਕਿਤੇ। ਇਹਦੇ ਵਿੱਚ ਐਸਐਸਪੀ ਜਿਹੜੇ ਆਪਣਾ ਸਮੋਹ ਸੈਣੀ ਦੇ ਬੰਦੇ ਭਰਤੀ ਕਰੇ ਵੇ, ਉਹ ਆ ਕੋਈ ਐਸਪੀ ਹੈ, ਕੋਈ ਇੰਸਪੈਕਟਰ ਹੈ, ਕੋਈ ਐਸਐਚਓ ਹੈ, ਤੇ ਹੁਣ ਸਾਡੇ ਤੇ ਕੋਈ ਇਨਸਾਫ ਸਾਨੂੰ ਕੋਈ ਮਿਲ ਨਹੀਂ ਰਿਹਾ ਤੇ ਨਾ ਹੀ ਉਮੀਦ ਲੱਗਦੀ ਹੈ। ਅਜੇ ਤੱਕ ਉਹਨਾਂ ਨੇ ਐਫ ਆਈ ਆਰ 'ਚ ਦਸ ਛੇ ਬੰਦਿਆਂ ਦਾ ਨਾਮ ਨਹੀਂ ਪਾਏ, ਦੋ ਬੰਦਿਆਂ ਨੂੰ ਫੇਰ ਵੀ ਪੁਲਿਸ ਬਚਾ ਰਹੀ ਹੈ।
ਬਦਮਾਸ਼ਾਂ ਤੇ ਪਿੰਡ ਦੇ ਬਦਮਾਸ਼ ਕੱਪੜੇ ਪਾੜ ਕੇ ਤੀਵੀਆਂ ਤੇ ਕੇਸ ਪਾਏ ਗਏ ਸਾਡੇ ਤੇ, ਮੇਰੇ ਮੁੰਡੇ ਤੇ। ਬਾਕੀ ਇੱਕ ਸਾਬਕਾ ਪੰਚ ਹੈ ਰੋਸ਼ਨੀ, ਉਸਨੇ ਬ- ਮੇਰੀ ਦਾੜੀ ਪੱਟੀ ਪੁਲਿਸ ਕੇ ਸਾਹਮਣੇ, ਐਸਐਚਓ ਇਸਨੇ ਮਲਕੀਤ ਸਿੰਘ ਨੇ ਪਟਵਾਈ, ਲੱਕੜੀ ਵੀ ਚੱਕ ਕੇ ਲੈ ਗਏ। ਸਾਡੇ ਨਾਲ ਬਿਲਕੁਲ ਗੁੰਡਾਗਰਦੀ ਚੰਡੀਗੜ੍ਹ ਪੁਲਿਸ ਕਰ ਰਹੀ ਹੈ। ਸਾਨੂੰ ਕੰਮ ਕਰਨੇ ਵੀ ਔਖੇ ਹੋ ਗਏ, ਅਸੀਂ ਕੋਈ ਕੰਮ ਨਹੀਂ ਕਰ ਸਕਦੇ। ਇਹ ਡਰ ਹੈ ਵੀ ਹੁਣ ਕੋਈ ਸਾਨੂੰ ਮਾਰ ਦੂਗਾ, ਟੱਕਰ ਮਾਰ ਦੂਗਾ। ਜਾਂ ਨਰਿੰਦਰ ਪਟਿਆਲ ਮੇਰੇ ਘਰ ਅਸਲਾ ਔਰ ਨਸ਼ਾ ਰੱਖਣ ਚਲੇ ਗਿਆ, ਦਸ ਕਦਮਾਂ ਤੇ ਮੈਂ ਚਲੇ ਗਿਆ। ਜਦੋਂ ਮੇਰੇ ਲਾਗ ਨੂੰ ਲੱਗ ਕੇ ਸਿਵਲ ਵਰਦੀ 'ਚ, ਮੈਂ ਫਿਰ ਪਛਾਣਿਆ ਉਸਨੂੰ। ਉਹਦੀ ਬਲਦੇਵ ਸਿੰਘ ਨੇ ਇਨਕੁਆਇਰੀ ਕਰੀ, ਉਹ ਕਹਿੰਦਾ ਵੀ ਇੱਕ ਰੈਂਕ ਮੇਰੇ ਤੇ ਉੱਪਰ ਹੈ, ਮੈਂ ਸਬ ਇੰਸਪੈਕਟਰ ਹਾਂ, ਪਰ ਮੈਂ ਇਸਕੇ ਉੱਪਰ ਲਿਖ ਨਹੀਂ ਸਕਦਾ ਕੁਝ। ਬਾਕੀ ਉਹਨਾਂ ਇਨਸਾਫ ਦਿਆ। ਇਹ ਬਾਰਾਂ ਸਿੰਘਾ ਜਿਹੜਾ ਮਾਰਿਆ, ਉਸ ਵਿੱਚ ਇੱਕ ਵਿੱਚ ਲਿਖਿਆ ਉਸਨੇ ਸਕ- ਸਕੂਟਰ ਨਾਲ ਮਰਿਆ। ਸਕੂਟਰ ਵੀ ਇੱਕ ਦੋ ਕੁਇੰਟਲ ਦਾ ਬੰਦਾ ਮਰ, ਬਾਰਾਂ ਸਿੰਘਾ ਮਰ ਗਿਆ, ਬੰਦਾ ਕੀ ਨਹੀਂ ਮਰਿਆ। ਤਾਂ ਉਹਦੇ ਵਿੱਚ ਦੂਜੇ ਵਿੱਚ ਕਿਸੇ ਗੱਡੀ ਵਿੱਚ ਗੱਡੀ ਗੱਲ ਮਰਿਆ, ਗੱਡੀ ਚੀਥੜੇ ਉਹਨਾਂ ਦੇ ਬਾਰਾਂ ਸਿੰਘੇ ਕੇ। ਉਸ ਵਿੱਚ ਲਿਖਿਆ ਵੀ ਦੋ ਬੰਦੇ punjab ਕੇ ਆ ਗਏ। ਫਿਰ ਤੀਸਰੀ ਵਾਰੀ ਵਿਜੀਲੈਂਸ ਕੇ ਵਿੱਚ ਮੰਨਿਆ, ਇੱਕ ਮੇਰਾ ਸਾਲਾ, ਇੱਕ ਸਗੇਤੜੀ ਦਾ ਬੰਦਾ, ਜਿਨ੍ਹਾਂ ਨੇ ਬਾਰਾਂ ਸਿੰਘਾ ਗੈਲ ਮਾਰਿਆ। ਫਿਰ ਵੀ ਇਸ ਪਰ ਕੋਈ ਐਫ I R ਦਿਖਾ ਦਾ ਉਹ ਦਰਜ ਨਹੀਂ ਹੋ ਰਹੀ। ਇਹ ਸਾਡੇ ਦੇਸ਼ ਦਾ ਹਾਲ ਹੈ। ਮੇਰੇ ਮੁੰਡਿਆਂ ਨੂੰ ਜਦ ਆਂਦੇ ਤੇ ਜਦੇ ਕਹਿੰਦੇ ਵਰਦੀਆਂ ਪਾ ਕੇ ਘੁੰਮਦੇ ਆ ਔਰ ਬ- ਗੰਡਾਸੀਆਂ ਚੱਕ ਕੇ ਘੁੰਮਦੇ ਆ। ਜਦ ਪਿੰਡ ਦਾ ਇਕੱਠਾ ਹੋਇਆ, ਐਸਐਚਓ ਆਇਆ, ਕਹਿੰਦਾ ਵੀ ਕੋਈ ਤ- ਤਕਲੀਫ ਦੱਸੋ। ਮੈਂ ਕਿਹਾ ਮੈਨੂੰ ਤਕਲੀਫ ਹੈ। ਮੈਂ ਕਿਹਾ ਖੜਾ ਸ- ਅ, ਉਹ ਸਰਪੰਚ, ਇਹ ਸਾਡੇ ਕੇਸ ਪਾਉਂਦਾ, ਚੰਡੀਗੜ੍ਹ ਪੁਲਿਸ ਕੇਸ ਪਾਉਂਦੀ ਹੈ। ਕਹਿੰਦਾ ਸਵੇਰ ਨੂੰ ਜਿੰਨੇ ਕਾਗਜ਼ ਹੈ ਉਹ ਲੈ ਕੇ ਥਾਣੇ ਚ ਆ ਜਾ। ਮੈਨੂੰ ਕ੍ਰਿਮੀਨਲ ਐਸ ਡੀਐਸਪੀ ਨੇ ਕਿਨੇ ਦੱਸਿਆ ਤਾਂ ਵੀ ਜੇ ਤੁਹਾਨੂੰ ਖਤਰਾ ਲੱਗੇ ਵੀ ਕਾਗਜ਼ ਲੈਣੇ ਆ, ਕੁਝ ਵੀ ਕਰਨਾ, ਤੁਸੀਂ ਸੌ ਨੰਬਰ ਨੂੰ ਟੈਲੀਫੋਨ ਕਰਕੇ ਜਾਓ, ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਪਰ ਸਾਨੂੰ ਹੁਣ ਇੱਕ ਸਾਲ ਦੇ ਵਿੱਚ ਕਦੀ ਕਿਸੇ ਅਫਸਰ ਜਾ ਰਹੇ, ਕਦੀ ਕਿਸੇ ਅਫਸਰ ਸਾਰੇ ਦੀ ਸਾਡੀ ਰੋਟੀ ਰੋਜੀ ਬੰਦ ਕਰੀ ਵੀ ਹੈ। ਅਸੀਂ ਜੇ ਕੰਮ ਕਰਾਂ ਤਾਂ ਸਾਨੂੰ ਜਿਸ ਤਰ੍ਹਾਂ ਅ, ਖਰਗੋਸ਼ ਡਰਦਾ, ਅਸੀਂ ਇਸ ਤਰ੍ਹਾਂ ਡਰੇ ਵੇ ਹਾਂ। ਇਹ ਸਾਡੇ ਦੇਸ਼ ਦਾ ਹਾਲ ਹੈ। ਜੇ ਕਿ ਇੱਕ ਫੌਜੀ ਆਵਾਜ਼ ਉਠਾਏ, ਫੌਜੀਆਂ ਨੂੰ ਚੱਕ ਕੇ ਅੰਦਰ ਕਰ ਦੋ। ਜੇ ਇਨਕਾ ਬਾਪ ਅ, ਆਵਾਜ਼ ਉਠਾਏ, ਉਸਕੋ ਚੱਕਣ ਦੇ ਠੋਕਦੇ। ਅੱਗੇ ਤੇ ਕਹਿੰਦਾ ਵੀ ਤੁਹਾਨੂੰ ਜੇਲ੍ਹ 'ਚ ਭੇਜ ਕੇ ਤੁਹਾਨੂੰ ਡਿਸਪਲਿਨ, ਦਾੜੀਆਂ ਤੱਕ ਮੇਰੀਆਂ ਪਟਾ ਦੀਆਂ। ਇੰਨਾ ਗੁੰਡਾਗਰਦੀ ਪੁਲਿਸ ਕਰਾ ਰਹੀ ਚੰਡੀਗੜ੍ਹ ਕੀ, ਸਾਨੂੰ ਇੰਨਾ ਪਤਾ ਨਹੀਂ ਤਾਂ ਪੁਲਿਸ ਇੱਥੇ ਤੱਕ ਪਹੁੰਚ ਸਕਦੀ ਹੈ। ਇਹ ਹਾਲ ਸਾਡੇ ਦੇਸ਼ ਦਾ, ਕਿਆ ਕਰੂਗਾ ਇੱਕ ਗਰੀਬ ਆਦਮੀ?
ਤੋਂ ਤੁਸੀਂ ਦੇਖ ਰਹੇ ਹੋ Unlimited Gyan। ਇਸ ਸਮੇਂ ਅਸੀਂ ਡੀਸੀ ਦਫ਼ਤਰ ਦੇ ਬਾਹਰ ਜੋ ਧਰਨਾ ਚੱਲ ਰਿਹਾ ਹੈ, ਜੋ ਕਿ Colonel Bath ਦੇ ਅਤੇ ਉਹਨਾਂ ਦੇ ਪੁੱਤ ਦੇ ਨਾਲ ਕੁੱਟਮਾਰ punjab ਪੁਲਿਸ ਦੇ ਮੁਲਾਜ਼ਮਾਂ ਵੱਲੋਂ, ਅਫਸਰਾਂ ਵੱਲੋਂ ਕੀਤੀ ਗਈ, ਉਸ ਦੇ ਇਨਸਾਫ ਦੇ ਲਈ ਧਰਨਾ ਲੱਗਿਆ, ਉੱਥੇ ਖੜ੍ਹੇ ਹਾਂ। ਪਰ ਫੌਜ ਦੇ ਵੱਡੇ ਅਫਸਰ ਦੇ ਨਾਲ ਇਹ ਕੋਈ ਪਹਿਲਾ ਧੱਕਾ ਨਹੀਂ ਹੈ ਪੁਲਿਸ ਵੱਲੋਂ ਜੋ ਕੀਤਾ ਗਿਆ, ਕਿਉਂਕਿ ਅੱਜ ਸਾਡੇ ਨਾਲ ਜੋ ਪਰਿਵਾਰ ਮੌਜੂਦ ਹੈ, ਦੇਸ਼ ਦੀ ਸੇਵਾ ਕਰ ਰਿਹਾ ਹੈ ਪੂਰਾ ਪਰਿਵਾਰ, ਦੋਨੋਂ ਭਰਾ ਫੌਜ ਦੇ ਵਿੱਚ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿਵੇਂ ਉਹਨਾਂ ਦੇ ਨਾਲ ਧੱਕਾ ਹੋਇਆ ਹੈ ਤੇ ਇਨਸਾਫ ਦੇ ਲਈ ਹਾਲੇ ਤੱਕ ਭਟਕ ਰਹੇ ਨੇ। ਜੋ ਇੱਕ punjab ਸਰਕਾਰ ਨੇ ਵੀ ਮੁਹਿੰਮ ਚਲਾਈ ਹੈ ਨਸ਼ਿਆਂ ਵਿਰੁੱਧ ਯੁੱਧ ਦੀ, ਉਸ ਨਸ਼ਿਆਂ ਵਿਰੁੱਧ ਯੁੱਧ ਕਾਫੀ ਸਮਾਂ ਪਹਿਲਾਂ ਕਰ ਚੁੱਕੇ ਨੇ, ਪਰ ਉਸ ਦਾ ਖਮਿਆਜਾ ਇਹਨਾਂ ਨੂੰ ਕੀ ਭੁਗਤਣਾ ਪਿਆ ਤੇ ਕੀ ਇਹਨਾਂ ਦੀ ਹੁਣ ਮੰਗ ਹੈ ਤੇ ਕੀ ਇਹਨਾਂ ਨੂੰ ਇਨਸਾਫ ਮਿਲਿਆ ਜਾਂ ਨਹੀਂ ਮਿਲਿਆ ਜਾਂ ਕੌਣ ਦੋਸ਼ੀ ਹੈ, ਉਹ ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਪਹਿਲਾਂ ਤਾਂ? ਨਾਮ ਦੱਸੋ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਮੈਂ ਬਾਰਡਰ ਸਿਕਿਉਰਿਟੀ ਫੋਰਸ ਤੋਂ ਰਿਟਾਇਰਡ ਰਿਟਾਇਰਡ ਹੋ ਗਿਆ। ਰਿਟਾਇਰਡ ਲੈਣੀ ਪਈ ਜਦੋਂ ਪੁਲਿਸ ਨੇ ਸਾਡੇ ਨਾਲ ਗੁੰਡਾਗਰਦੀ ਸ਼ੁਰੂ ਕਰਤੀ ਤੇ ਫਾਦਰ ਸਾਹਿਬ।
ਠੀਕ ਹੈ, ਤੇ ਇੱਕ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਕਾਰ ਸਿੰਘ ਹੈ ਜੀ, ਮੈਂ ਆਰਮੀ ਤੋਂ ਰਿਟਾਇਰਡ ਹਾਂ ਜੀ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਆਰਮੀ ਤੋਂ ਰਿਟਾਇਰਡ ਹੋਇਆ।
ਠੀਕ। ਰਿਟਾਇਰ ਲਈ ਹੈ ਤੁਸੀਂ ਵੀ ਰਿਟਾਇਰਮੈਂਟ ਕਾ ਹੋਏ ਹੋ?
ਰਿਟਾਇਰਮੈਂਟ ਲੈਣੀ ਪਈ ਜੀ।
ਠੀਕ।
ਇਹਦਾ ਕਾਰਨ ਹੈ ਜੀ, ਇੱਕ ਪਿੰਡ ਦੇ ਵਿੱਚ ਬਦਮਾਸ਼ ਬੰਦਾ ਜਿਹੜਾ ਕਿ ਪੁਲਿਸ ਨੇ ਪਾਲਿਆ ਹੋਇਆ, ਐਕਸ ਡੀਜੀਪੀ ਸੁਮੇਧ ਸੈਣੀ ਦਾ ਬੰਦਾ ਉਹ, ਤੇ ਉਹਦੇ ਭਰਤੀ ਕੀਤੇ ਹੋਏ ਐਸਐਚਓ ਡੀਐਸਪੀ ਜੋ ਚੰਡੀਗੜ੍ਹ ਦੇ ਵਿੱਚ ਇਸ ਟਾਈਮ ਸਰਵਿੰਗ ਨੇ, ਉਹਨਾਂ ਦਾ ਹੱਥ ਇਸ ਬਦਮਾਸ਼ ਦੇ ਉੱਤੇ ਹੈ। ਤੇ ਇਹ ਬਦਮਾਸ਼ punjab ਸੀਐਮ ਹਾਊਸ ਤੋਂ ਪੰਜਾਹ ਮੀਟਰ ਤੇ ਦੂਰੀ ਤੇ ਚੰਡੀਗੜ੍ਹ ਦੇ ਵਿੱਚ, ਜਿੱਥੇ ਆਮ ਬੰਦਾ ਖੜ੍ਹ ਨਹੀਂ ਸਕਦਾ, ਉੱਥੇ ਬੈਠ ਕੇ ਨਸ਼ੇ ਕਰ ਨਸ਼ੇ ਵੇਚਦਾ ਹੈ ਤੇ ਹਫ਼ਤਾ ਵਸੂਲੀ ਕਰਦਾ ਹੈ। ਤੇ ਇਹ ਓਂਕਾਰ ਸਿੰਘ ਹੈ, ਇਹ ਕਹਿੰਦਾ ਕਿ ਮੇਰੇ ਤੇ ਹੱਥ ਪਾਉਣ ਵਾਲਾ ਇਸ ਦੁਨੀਆ ਦੇ ਵਿੱਚ ਕੋਈ ਜੰਮਿਆ ਨਹੀਂ, ਔਰ ਉਸ ਚੀਜ਼ ਨੂੰ ਇਹ ਸਾਬਤ ਵੀ ਕਰਕੇ ਦਿਖਾਉਂਦਾ ਹੈ ਕਿ ਵਾਕਈ ਉਹਨੂੰ ਹੱਥ ਪਾਉਣ ਵਾਲਾ ਕੋਈ ਜੰਮਿਆ ਨਹੀਂ ਹੈ, ਕਿਉਂਕਿ ਉਹਦੇ ਤੇ ਹੱਥ ਹੈ ex D G P Sumit Saini, S H O Narendra Patial Chandigarh, S H O Malkit Singh Chandigarh, S H O Jaiveer Singh sector ਗਿਆਰਾਂ ਚੰਡੀਗੜ੍ਹ ਤੇ ਐਸਐਸਪੀ ਚੰਡੀਗੜ੍ਹ ਤੇ ਡੀਜੀਪੀ ਚੰਡੀਗੜ੍ਹ। ਅਸੀਂ ਜਦੋਂ ਵੀ ਐਸਐਸਪੀ ਸਾਹਿਬ ਨੂੰ ਰਿਟਨ ਦੇ ਵਿੱਚ ਦਰਖਾਸਤ ਦਿੰਦੇ ਹਾਂ ਕਿ ਸਾਨੂੰ ਇਸ ਬਦਮਾਸ਼ ਬੰਦੇ ਤੋਂ ਬਚਾਓ, ਇਹ ਗੁੰਡਾ ਬੰਦਾ ਹੈ, ਸਾਡੇ ਸਾਡੇ ਨਾਲ ਕੁੱਟਮਾਰ ਵੀ ਕਰ ਸਕਦਾ ਹੈ, ਕੁੱਟਮਾਰ ਕਰ ਨਹੀਂ ਸਕਦਾ, ਕੀਤੀ ਆ ਸਾਡੇ ਨਾਲ, ਸਾਡੇ ਘਰ 'ਤੇ ਹਮਲਾ ਕਰਕੇ ਫਿਰ ਪੁਲਿਸ ਨੇ ਵੀ ਸਾਨੂੰ ਕੁੱਟਿਆ, ਇਹ ਬਦਮਾਸ਼ ਦੀ ਘਰ ਵਾਲੀ ਨੇ, ਇਹਦੇ ਬੱਚਿਆਂ ਨੇ ਵੀ ਸਾਡੇ 'ਤੇ ਹੱਥ ਚੁੱਕਿਆ ਹੈ। ਤੇ ਉਹ ਇੰਨਾ ਕੁਛ ਹੋਣ ਦੇ ਬਾਵਜੂਦ ਜੇ ਅਸੀਂ ਆਪਣਾ ਡਿਫੈਂਸ ਕਰਦੇ ਹਾਂ ਤਾਂ ਸਾਨੂੰ ਤਿੰਨ ਸੌ ਸੱਤ ਬਣਾ ਕੇ ਸਾਨੂੰ ਤਿੰਨਾਂ ਨੂੰ ਬਾਪ ਪੁੱਤਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ।
ਤੁਹਾਨੂੰ ਵੀ ਬਜ਼ੁਰਗ ਹੋ, ਤੁਸੀਂ ਵੀ ਜੇਲ੍ਹ ਜਾ ਕੇ ਆਏ ਹੋ?
ਤੇ
ਜੇਲ੍ਹ ਜਾ ਕੇ ਆਏ।
ਅੱਛਾ ਜੀ, ਮਤਲਬ
ਤਿਹੱਤਰ ਤਿਹੱਤਰ ਸਾਲ ਦੀ ਉਮਰ ਦੇ ਵਿੱਚ ਮੇਰੇ ਪਿਤਾ ਜੀ ਤਿਹੱਤਰ ਸਾਲ ਦੀ ਉਮਰ ਦੇ ਵਿੱਚ ਜਿਹੜਾ ਉਹਨਾਂ ਦੇ ਘਰੇ ਬੈਠ ਕੇ ਆਰਾਮ ਕਰਨ ਦਾ ਟਾਈਮ ਸੀ, ਉਹ ਟਾਈਮ ਜੇਲ੍ਹ ਦੇ ਵਿੱਚ ਕਟਾਇਆ। ਐਸ ਐਚ ਓ ਮਲਕੀਤ ਸਿੰਘ, ਉਹਨਾਂ ਨੇ ਤਿੰਨ ਦਿਨ ਸਾਨੂੰ ਥਾਣੇ ਦੇ ਵਿੱਚ ਨਜ਼ਰਬੰਦ ਕਰਕੇ ਕਹਿਤਾ ਸੀ, ਕਹਿੰਦੇ ਤੁਹਾਨੂੰ ਆਰਮੀ ਵਾਲੇ ਡਿਸਿਪਲਿਨ ਨਹੀਂ ਸਿਖਾਉਂਦੇ, ਡਿਸਿਪਲਿਨ ਅਸੀਂ ਸਿਖਾਵਾਂਗੇ ਕੀ ਡਿਸਿਪਲਿਨ ਹੁੰਦਾ ਹੈ। ਤੇ ਡਿਸਿਪਲਿਨ ਸਾਨੂੰ ਜੇਲ੍ਹ ਦੇ ਵਿੱਚ ਜਾ ਭੇਜ ਕੇ ਇਹਨੇ ਸਿਖਾਇਆ ਕਿ ਵਾਕਈ ਡਿਸਿਪਲਿਨ। ਸਾਨੂੰ ਜੇਲ੍ਹ ਦੇ ਵਿੱਚ ਜਾ ਕੇ ਡਿਸਿਪਲਿਨ ਦਾ ਪਤਾ ਲੱਗਿਆ। ਅਸੀਂ ਇੱਕੀ ਸਾਲ ਨੌਕਰੀ ਮੈਂ ਕਰਕੇ ਆਇਆ ਆਰਮੀ ਦੇ ਵਿੱਚ, ਸਾਨੂੰ ਆਰਮੀ ਨੇ ਇੱਕੀ ਸਾਲ ਦੇ ਵਿੱਚ ਡਿਸਿਪਲਿਨ ਨਹੀਂ ਸਿਖਾਇਆ, ਪਰ ਇੱਕ ਐਸ ਐਚ ਓ ਜਿਹੜਾ ਬਦਮਾਸ਼ ਦੀ ਮਦਦ ਕਰ ਰਿਹਾ, ਉਹਨੇ ਸਾਨੂੰ ਡਿਸਿਪਲਿਨ ਸਿਖਾਇਆ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਐਸ ਐਚ ਓ ਦਾ ਜਿਹਨੇ ਸਾਨੂੰ ਜੇਲ੍ਹ ਭੇਜਿਆ ਹੈ। ਤੇ ਇੰਨਾ ਕੁਛ ਹੋਣ ਦੇ ਬਾਵਜੂਦ ਫਿਰ ਅਸੀਂ ਗਵਰਨਰ ਸਾਹਿਬ ਨੂੰ ਲਾਸਟ ਈਅਰ ਜੁਲਾਈ ਦੇ ਵਿੱਚ ਮਿਲੇ ਸੀਗੇ। ਗਵਰਨਰ ਸਾਹਿਬ ਨੇ ਸਾਨੂੰ ਇਨਸਾਫ ਦਿਵਾਇਆ ਤੇ ਜਿਹੜੀ ਤਿੰਨ ਸੌ ਸੱਤ ਸੀਗੀ, ਗਵਰਨਰ ਸਾਹਿਬ ਨੇ ਸਾਡੀ ਤਿੰਨ ਸੌ ਸੱਤ ਤੜਵਾਈ ਹੈ, ਪਰ ਤੜਵਾਉਣ ਤੋਂ ਬਾਅਦ ਜਿਹੜਾ ਮਾਸਟਰਮਾਈਂਡ ਓਂਕਾਰ ਸਿੰਘ ਹੈ, ਉਹਦਾ ਨਾਂ ਅਜੇ ਵੀ ਕਿਤੇ ਨੇੜੇ ਤੇੜੇ ਹੈ ਨਹੀਂ। ਤੇ ਜਿਹੜਾ ਉਹਦਾ ਮੁੰਡਾ ਹੈ ਸ਼ਰੇਆਮ ਡਾਂਗਾ ਮਾਰ ਰਿਹਾ ਹੈ, ਉਹਦਾ ਨਾਂ ਕਿਤੇ ਉਹਦੇ ਵਿੱਚ ਨਹੀਂ ਹੈ। ਤੇ ਉਹਦੀ ਮਦਰ ਹੈ ਜਿਹੜੀ ਪੈਂਹਠ ਸਾਲ ਉਮਰ ਹੈ, ਤੇ ਐਸ ਐਚ ਓ ਸੈਕਟਰ ਗਿਆਰਾਂ ਚੰਡੀਗੜ੍ਹ ਦਾ ਐਸ ਐਚ ਓ, ਉਹਦੀ ਉਮਰ ਨੱਬੇ ਸਾਲ ਦਿਖਾ ਰਿਹਾ, ਜਿਹੜੀ ਕਿ ਵੀਡੀਓ ਦੇ ਵਿੱਚ ਸ਼ਰੇਆਮ ਡੰਡੇ ਮਾਰ ਰਹੀ ਹੈ। ਕੀ ਨੱਬੇ ਸਾਲ ਦੀ ਕੋਈ ਬਜ਼ੁਰਗ ਲੇਡੀ ਡੰਡੇ ਮਾਰ ਸਕਦੀ ਹੈ? ਮੈਂ ਤਾਂ ਨਹੀਂ ਕਹਿ ਸਕਦਾ ਵੀ ਡੰਡੇ ਮਾਰ ਸਕਦੀ ਆ ਉਹ।
ਮਤਲਬ ਹੋਇਆ ਕੀ ਸੀ? ਤੁਸੀਂ ਇੱਕ ਨਸ਼ਿਆਂ ਦੇ ਖਿਲਾਫ ਲੜਾਈ ਲੜੀ ਸੀ ਉਹ?
ਸਰ ਹਾਂਜੀ ਸਰ, ਮੇਰੇ ਫਾਦਰ ਸਾਹਿਬ ਨੇ ਦੋ ਹਜ਼ਾਰ ਚੌਦਾਂ 'ਚ ਓਂਕਾਰ ਸਿੰਘ ਦੇ ਖਿਲਾਫ ਐਪਲੀਕੇਸ਼ਨ ਦਿੱਤੀ ਸੀ, ਉਹਨੇ ਗ੍ਰਾਮ ਪੰਚਾਇਤ ਦੀ ਜਗ੍ਹਾ ਤੇ ਕਬਜ਼ਾ ਕਰਿਆ ਵਾ।
ਅੱਛਾ।
ਤੇ ਮੈਂ ਉਹ ਦੱਸ ਨਹੀਂ ਸਕਦਾ ਕਿ ਉਸਨੇ ਕਿਹੜੀ ਲੈਂਗੁਏਜ ਬੋਲੀ ਹੈ, ਕਿਉਂਕਿ ਉਹ ਸੁਣਨ ਵਾਲੀ ਨਹੀਂ ਸੀ।
ਅੱਛਾ।
ਫਿਰ ਉਹ ਤੋਂ ਬਾਅਦ ਜਦੋਂ ਇਹਦੀ ਕੰਪਲੇਂਟ ਪਾਈ, ਅਸੀਂ ਹਾਈ ਕੋਰਟ ਤੋਂ ਡਾਇਰੈਕਸ਼ਨਾਂ ਕਰਵਾਈਆਂ ਤੋੜਨ ਦੀਆਂ ਇਹਦੀਆਂ, ਬਈ ਇਹ ਦੋ ਕਰੋੜ ਦਾ ਮਕਾਨ ਸਰਕਾਰੀ ਜਗ੍ਹਾ ਤੇ ਬਚਾ ਗਿਆ, ਪੈਸਾ ਕਿੱਥੋਂ ਆਇਆ? ਇਹਦੇ ਕੋਈ ਕੰਮ ਤਾਂ ਕਰਦਾ ਨਹੀਂ ਓਂਕਾਰ ਸਿੰਘ, ਕੋਈ ਕੰਮ ਨਹੀਂ ਕਰਦਾ, ਨਸ਼ੇ ਦਾ ਕਾਰੋਬਾਰ ਹੈ, ਫੜੀਆਂ ਤੋਂ ਪੈਸੇ ਲੈਂਦਾ, ਪੁਲਿਸ ਨੂੰ ਦਿੰਦਾਗਾ, ਪੁਲਿਸ ਨੇ ਬਿਠਾ ਰੱਖਿਆ ਏ।
ਅੱਛਾ।
ਸੀਐਮ ਹਾਊਸ ਕੋਲ ਇਹਦਾ ਆਫਿਸ ਲੱਗਦਾ ਬਕਾਇਦਾ, ਨੌ ਵਜੇ ਆਂਦਾ ਏ, ਪੰਜ ਵਜੇ ਜਾਂਦਾ। ਚੰਡੀਗੜ੍ਹ ਪੁਲਿਸ ਵਾਲਾ ਲੈਫਟ ਖੜਿਆ ਹੁੰਦਾ ਤੇ ਰਾਈਟ
ਅੱਛਾ, ਇੱਕ ਨਸ਼ੇ ਵੇਚਣ ਵਾਲਾ ਸੀਐਮ ਆਫਿਸ ਦੇ ਵਿੱਚ ਬੈਠਦਾ ਜਾ ਕੇ?
ਬਾਹਰ ਬੈਠਦਾ, ਸੀਐਮ ਹਾਊਸ ਦੇ ਕੋਲ ਬੈਠਦਾ ਤੇ ਦਲਾਲੀ ਕਰਦਾ ਤੇ ਪੁਲਿਸ ਨੂੰ ਕਮਾ ਕੇ ਦਿੰਦਾ।
ਅੱਛਾ, ਮਤਲਬ ਕਹਿੰਦੇ ਵੀ ਦਲਾਲੀ ਕਰਦਾ ਕਹਿ ਸਕਦੇ।
ਜਦੋਂ ਪੁਲਿਸ ਨੂੰ ਕਮਾ ਕੇ ਦਿੰਦਾ ਜਾਂ ਪੁਲਿਸ ਨੇ ਜਦੋਂ ਪੈਸਾ ਕਮਾ ਕੇ ਦੇ ਰਿਹਾ ਹੈਗਾ ਤੇ ਪੁਲਿਸ ਨੇ ਸਾਡੇ ਤੇ ਕਾਰਵਾਈ ਕਰਨੀ। ਫੌਜੀਆਂ ਨੂੰ ਜੇਲ੍ਹ ਭੇਜਿਆ, ਚੁਹੱਤਰ ਸਾਲ ਦੇ ਬਜ਼ੁਰਗ ਨੂੰ ਜੇਲ੍ਹ ਭੇਜਤਾ, ਜਦ ਕਿ ਜਦ ਤੇ ਤਿੰਨ ਸੌ ਸੱਤ ਬਣਦੀ ਸੀ। ਅਸੀਂ ਗਵਰਨਰ ਸਾਹਿਬ ਨੂੰ ਮਿਲੇ, ਦਿਖਾਇਆ ਵੀ ਸਾਡੇ ਘਰ ਤੇ ਹਮਲਾ, ਵੀਡੀਓ ਦਿਖਾਈ ਤੇ ਉਹ ਕਹਿੰਦਾ ਤੁਹਾਡੇ ਨਾਲ ਗਲਤ ਹੋਇਆ ਗਵਰਨਰ ਸਾਹਿਬ, ਤੁਸੀਂ ਡੀਜੀਪੀ ਸਾਹਿਬ ਕੋਲ ਜਾਓ। ਅਸੀਂ ਡੀਜੀਪੀ ਸਾਹਿਬ ਕੋਲ ਗਏ, ਉਹਨਾਂ ਸਾਡੀ ਤਿੰਨ ਸੌ ਸੱਤ ਤੋੜਤੀ।
ਕਿਹੜੇ ਡੀਜੀਪੀ ਸੀ ਉਦੋਂ?
ਡੀਜੀਪੀ ਸੁਰਿੰਦਰ ਯਾਦਵ ਹੈ ਜਿਨ੍ਹਾਂ ਸਾਡੀ ਤਿੰਨ ਸੌ ਸੱਤ ਤੋੜਤੀ ਹੈ, ਪਰ ਚੰਡੀਗੜ੍ਹ ਵਾਲੇ।
ਅੱਛਾ ਜੀ।
ਪਰ ਜਿਹੜਾ ਐਸਐਚਓ ਮਲਕੀਤ ਸਿੰਘ ਨੇ ਆਪਣਾ ਜ਼ਮੀਰ ਵੇਚਿਆ, ਐਸਐਚਓ ਮਲਕੀਤ ਸਿੰਘ ਨੇ ਜ਼ਮੀਰ ਵੇਚ ਕੇ, ਓਂਕਾਰ ਸਿੰਘ ਤੋਂ ਮਿਲੀ ਭੁਗਤ ਨਾਲ ਜ਼ਮੀਰ ਵੇਚ ਕੇ ਸਾਨੂੰ ਜੇਲ੍ਹ ਭੇਜਿਆ, ਉਹ ਤੇ ਕੋਈ ਕਾਰਵਾਈ ਨਹੀਂ ਹੋਈ, ਉਹਨੂੰ ਚੇਂਜ ਕਰਤਾ ਗਿਆ। ਨਰਿੰਦਰ ਪਟਿਆਲ ਨੇ ਸਾਨੂੰ ਸਾਡਾ ਲੁੱਥਾ ਸਾਹਿਬ ਕੋਲ ਗਏ ਸੀ, ਉਹਨੇ ਐਮਐਸ ਫਾਰੂਕੀ punjab ਕੇਡਰ ਦੇ, ਉਹਨਾਂ ਨੇ ਸਾਡੀ ਮਦਦ ਕੀਤੀ, ਜਾ ਕੇ ਫਾਰੂਕੀ ਸਾਹਿਬ ਕੋਲ ਗਏ ਤੇ ਨਰਿੰਦਰ ਪਟਿਆਲ ਸੈਂਟਰ ਐਸਐਸ ਆਪਣਾ ਡੀਐਸਪੀ ਸੈਂਟਰ ਸਤੀਸ਼ ਕੁਮਾਰ ਨਾਲ ਆਇਆ ਤੇ ਸਾਨੂੰ ਕਹਿ ਕੇ ਗਿਆ ਸੀ ਦੋ ਹਜ਼ਾਰ ਅਠਾਰਾਂ ਤੋਂ, ਕਹਿੰਦੇ ਤੁਹਾਨੂੰ ਸਾਰਿਆਂ ਨੂੰ ਚੱਕ ਕੇ ਲਵਾਂਗੇ, ਤੇ ਉਹ ਕੰਮ ਉਹਨੇ ਦੋ ਹਜ਼ਾਰ ਚੌਵੀ 'ਚ ਸਾਨੂੰ ਜੇਲ੍ਹ ਭੱਜ ਕੇ ਕਰਕੇ ਦਿਖਾਇਆ ਵੀ ਅਸੀਂ ਗੁੰਡਿਆਂ ਦੀ ਮਦਦ ਕਰਦੇ ਆਂ। ਨਰਿੰਦਰ ਪਟਿਆਲ ਗੁੰਡਿਆਂ ਦੀ ਮਦਦ ਕਰਦਾ।
ਅੱਛਾ, ਮਤਲਬ ਨਸ਼ਿਆਂ ਦੇ ਖਿਲਾਫ ਬੋਲਣ ਵਾਲਿਆਂ ਨੂੰ ਜੇਲ੍ਹ ਭੇਜਤਾ, ਨਸ਼ੇ ਵਾਲੇ ਖੁੱਲੇ ਘੁੰਮਦੇ ਨੇ।
ਭੇਦ ਨਸ਼ੇ ਵਾਲੇ ਖੁੰਮੇ ਪਏ ਤੇ ਜਿਹੜਾ ਓਂਕਾਰ ਸਿੰਘ ਹੈ, ਉਹ ਤਾਂ ਅਜੇ ਤੱਕ ਚੰਡੀਗੜ੍ਹ ਪੁਲਿਸ ਨੇ ਉਹਦਾ ਐਫ ਆਈ ਆਰ ਦਰਜ ਨਾਮ ਨਹੀਂ ਪਾਇਆ, ਨਾਲ ਉਹਦਾ ਬੇਟਾ। ਇੱਕ ਗੱਲ ਹੋਰ ਵੀ ਸੋਚਣ ਵਾਲੀ ਹੈ, ਜਿਹੜਾ ਪਹਿਲਾਂ ਡੀ ਆਪਣਾ ਐਸਐਚਓ ਮਲਕੀਤ ਸਿੰਘ ਸਾਹਿਬ, ਉਹਨੇ ਉਹਦੇ ਮਦਰ ਦਾ ਨਾਮ ਕੱਢਤਾ ਸੀ, ਉਹਦੀ ਓਂਕਾਰ ਸਿੰਘ ਦਾ ਨਾਮ ਕੱਢਤਾ ਐਫ ਆਈ ਆਰ ਤੋਂ, ਤੇ ਪਰਮਿੰਦਰ ਸਿੰਘ ਦਾ ਪਾਤਾ, ਪਰਮਜੀਤ ਦਾ ਪਾਤਾ, ਉਹਦੀ ਵਾਈਫ ਦਾ ਸੁਖਵਿੰਦਰ ਕੌਰ ਦਾ ਪਾਤਾ ਤੇ ਸਿਮਰਜੀਤ ਕੌਰ ਦਾ ਪਾਤਾ। ਇੱਕ ਐਸਐਚਓ ਨੇ ਇਹ ਪਾਇਆ, ਦੂਜੇ ਐਸਐਚਓ ਨੇ ਕੀ ਕੀਤਾ? ਓਂਕਾਰ ਸਿੰਘ ਦਾ ਨਾਮ ਬਾਹਰ ਕੱਢਤਾ, ਪਰਮਿੰਦਰ ਸਿੰਘ ਦਾ ਨਾਮ ਕੱਢਤਾ ਬਾਹਰ ਐਫ ਆਈ ਆਰ ਦਾ ਤੋਂ। ਜੈਵੀਰ ਨੇ ਵੀ ਇਨਸਾਫ ਨਹੀਂ ਦਿੱਤਾ, ਜਦ ਕਿ ਡੀਜੀਪੀ ਨੇ ਡਿਟੇਲ ਕੀਤਾ ਉਹਨੂੰ ਬਈ ਇਹਨਾਂ ਨੂੰ ਇਨਸਾਫ ਦਿਲਾ ਦਿਓ। ਤੇ ਇਹ ਜਿਹੜੀ ਸਾਰੀ ਕਾਰਵਾਈ ਹੋਈ ਹੈ, ਇਹ ਕਨਵਰਦੀਪ ਐਸਐਸਪੀ ਹੈ, ਉਹਦੀ ਸ਼ਹਿ 'ਚ ਹੋਇਆ ਇਹ ਸਾਰਾ ਕੰਮ। ਦਸ ਮਾਰਚ ਨੂੰ ਅਸੀਂ ਕੰਪਲੇਂਟ ਲੈ ਕੇ ਗਏ ਸੀ ਤੇ ਐਸਐਸਪੀ ਨੇ ਸਾਨੂੰ ਕਿਹਾ, ਚੰਡੀਗੜ੍ਹ ਐਸਐਸਪੀ ਕਨਵਰਦੀਪ ਨੇ ਸਾਨੂੰ ਕਿਹਾ ਕਿ ਕਾਰਵਾਈ ਕਰਾਂਗੇ, ਤੇ ਮੇਰੇ ਫਾਦਰ ਸਾਹਿਬ ਨੇ ਕਹਿਤਾ ਸੀ ਸਾਡੇ ਤੇ ਕਾਰਵਾਈ ਹੋਈ ਤੇ ਸਾਨੂੰ ਜੇਲ੍ਹ ਭੇਜਿਆ। ਛੇ ਅਪ੍ਰੈਲ ਨੂੰ ਸਾਨੂੰ ਜੇਲ੍ਹ ਭੇਜਿਆ ਤੇ ਪੂਰਾ ਸਾਲ ਹੋ ਗਿਆ। ਉਹ ਬੰਦੇ ਅਸੀਂ ਜੇਲ੍ਹ ਵੀ ਕੱਟ ਰਹੇ ਹਾਂ, ਕੋਰਟ ਦੀਆਂ ਡੇਟਾਂ ਵੀ ਘੁੰਮ ਰਹੇ ਹਾਂ, ਪਰ ਇਨਸਾਫ ਨਹੀਂ ਮਿਲ ਰਿਹਾ। ਅਸੀਂ ਚਾਹੁੰਦੇ ਹਾਂ ਸਾਡੀ ਸੀਬੀਆਈ ਤੋਂ ਜਾਂਚ ਕਰਾਈ ਜਾਏ। ਇਹ ਕੀ ਕਰਦੇ ਨੇ, ਜਿਹੜੀ ਜਾਂਚ ਭੇਜਦੇ ਆ ਪੁਲਿਸ ਐਚ ਥਾਣੇ 'ਚ ਭੇਜਦੇ ਆ, ਥਾਣਾ ਨੇ ਤਾਂ ਪੁਲਿਸ ਵਾਲੇ ਦੀ ਮਦਦ ਕਰਨੀ ਹੈ।
ਨਹੀਂ, ਇੱਕ ਤੁਸੀਂ ਫੌਜ ਦੇ ਵਿੱਚੋਂ ਵੀ ਸੇਵਾ ਦੇਸ਼ ਦੀ ਕੀਤੀ ਹੈ ਨਾ, ਤੁਹਾਡੇ ਨਾਲ ਇੰਨਾ ਧੱਕਾ ਹੋ ਰਿਹਾ, ਕੀ ਲੱਗਦਾ ਕਿ ਆਮ ਲੋਕਾਂ ਨਾਲ ਕੀ ਹਾਲ ਹੁੰਦਾ ਹੋਊ?
ਅਸੀਂ ਤਾਂ ਕਹਿੰਦੇ ਆ ਜਿਹੜਾ ਅੱਜ ਇਹ ਅੰਦੋਲਨ ਚੱਲਿਆ, ਹਰ ਸਿਟੀ 'ਚ ਇਹ ਅੰਦੋਲਨ ਵਧੇ, ਆਮ ਆਦਮੀ ਦੀ ਵੀ ਮਦਦ ਹੋਏ। ਹੁਣ ਸੋਚਣ ਦੀ ਗੱਲ ਹੈ, ਜਿਹੜੀਆਂ ਅਸੀਂ ਆਰਮੀ ਤੋਂ ਚਿੱਠੀਆਂ ਭੇਜੀਆਂ, ਇਹ ਡਸਟਬਿਨ 'ਚ ਸੁੱਟਦੇ ਆ।
ਅੱਛਾ,
ਆਰਮੀ ਬੀਐਸਐਫ ਤੋਂ ਐਪਲੀਕੇਸ਼ਨਾਂ ਭੇਜੀਆਂ, ਦੋ ਹਜ਼ਾਰ ਚੌਦਾਂ ਤੋਂ ਅਸੀਂ ਐਪਲੀਕੇਸ਼ਨਾਂ ਦੇ ਰਹੇ ਹਾਂ। ਜੀਮੇਲ ਭਗਵੰਤ ਮਾਨ ਨੂੰ ਦੇਤੀ ਹੈ, ਸੀਐਮ ਨੂੰ ਦੇਤੀ, ਪ੍ਰਧਾਨ ਮੰਤਰੀ ਨੂੰ ਦੇਤੀ, ਪਰ ਉਸ ਗੁੰਡੇ ਦੇ ਕੋਈ ਹੱਥ ਨਹੀਂ। ਚੰਡੀਗੜ੍ਹ ਪ੍ਰਸ਼ਾਸਨ ਇਸ ਕਰਕੇ ਨਹੀਂ ਹੱਥ ਪਾ ਰਿਹਾ ਕਿ ਚੰਡੀਗੜ੍ਹ ਪੁਲਿਸ ਨੂੰ ਕਮਾ ਕੇ ਦੇ ਰਿਹਾ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਐਪਲੀਕੇਸ਼ਨ ਮੈਂ ਆਰਮੀ ਵੱਲੋਂ ਲਿਖਾਈ ਸੀਗੀ ਜੀ। ਇਸ ਐਪਲੀਕੇਸ਼ਨ ਦੇ ਵਿੱਚ ਇੰਸਪੈਕਟਰ ਜਨਰਲ ਪੁਲਿਸ ਚੰਡੀਗੜ੍ਹ, ਇਹ ਆਰਮੀ ਤੋਂ ਹੈ ਜੀ, ਬਕਾਇਦਾ ਆਰਮੀ ਤੋਂ ਹੈ।
ਇਹ ਆਰਮੀ ਨੇ ਲਿਖੀ ਐਪਲੀਕੇਸ਼ਨ? ਅੱਛਾ,
ਆਰਮੀ ਕਮਾਂਡੈਂਟ ਦਾ ਇਹਦੇ ਤੇ ਨਾਂ ਲਿਖਿਆ ਜੀ, Ranjan Devrani, Lieutenant Colonel, Camp Commandant, Officer Commanding। ਤੇ ਇਹਨਾਂ ਵੱਲੋਂ ਮੈਂ ਲੈਟਰ ਲਿਖਵਾਇਆ ਸੀਗਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੀ। ਆ ਇਹਨਾਂ ਦੀ ਡੇਟ ਹੈ ਜੀ। ਤੇ ਇਹ ਜਿਹੜਾ ਲੈਟਰ ਹੈ, Inspector General of Police Chandigarh, Superintendent of Police Chandigarh, Deputy Superintendent of Chandigarh, Police Station ਗਿਆਰਾਂ Chandigarh, District Soldier Board Chandigarh, we I S ਅਫਸਰ ਵਿਜੇ ਦੇਵ ਚੰਡੀਗੜ੍ਹ, ਐਨੇ Home Secretary Chandigarh, Governor House Chandigarh। ਐਨੇ ਬੰਦਿਆਂ ਨੂੰ ਲੈਟਰ ਦੇਣ ਤੋਂ ਬਾਅਦ ਵੀ ਇਸ ਲੈਟਰ ਨੂੰ ਥਾਣੇ ਵਾਲਿਆਂ ਨੇ ਕਚਰੇ ਦੇ ਡਸਟਬਿਨ ਦੇ ਵਿੱਚ ਸੁੱਟਤਾ। ਕਹਿੰਦਾ ਵੀ ਆਹ ਤੁਹਾਡਾ ਲੈਟਰ।
ਮਤਲਬ ਇੱਕ ਲੈਫਟੀਨੈਂਟ ਉਹਦੇ ਕਰਨਲ ਦੇ ਵੀ ਲੈਟਰ ਨੂੰ ਏਦਾਂ ਸਿੱਟਤਾ ਉਹਨਾਂ ਨੇ।
ਇਹ ਇੱਕ ਕਰਨਲ ਦੇ ਆਰਮੀ ਦੇ ਲੈਟਰ ਨੂੰ, ਜਿਹੜਾ ਅਸੀਂ ਦਸ ਬੰਦਿਆਂ ਨੂੰ ਹੋਮ ਸੈਕਟਰੀ ਤੱਕ ਵੀ ਇਹ ਲੈਟਰ ਗਿਆ, ਗਵਰਨਰ ਤੱਕ ਇਹ ਲੈਟਰ ਗਿਆ ਹੈ, ਉਸ ਡਸ ਉਸ ਲੈਟਰ ਨੂੰ ਡਸਟਬਿਨ ਦੇ ਵਿੱਚ ਸੁੱਟ ਦਿੱਤਾ ਗਿਆ ਹੈ ਤੇ ਕਹਿੰਦੇ ਵੀ ਤੁਹਾਡੀ ਕੋਈ ਕਾਰਵਾਈ ਨਹੀਂ ਹੋਣੀ, ਸਾਡੇ ਅਗਰ ਸਿਪਾਹੀ ਨੇ ਜੋ ਲਿਖਤਾ ਉਹੀ ਫਾਈਨਲ ਹੋਏਗਾ, ਤੁਸੀਂ ਚਾਹੇ ਸੁਪਰੀਮ ਕੋਰਟ ਵੀ ਚਲੇ ਜਾਓ, ਸਾਡੇ ਸਿਪਾਹੀ ਦਾ ਲਿਖਿਆ ਹੋਇਆ ਵੀ ਕੋਈ ਟਾਲ ਨਹੀਂ ਸਕਦਾ। ਤੇ ਅਸੀਂ ਅੱਜ ਤੱਕ ਵੀ ਲੈਟਰ ਦੇ ਰਹੇ ਹਾਂ, ਪ੍ਰਾਈਮ ਮਿਨਿਸਟਰ ਇੰਡੀਆ ਤੱਕ ਨੂੰ ਵੀ ਅਸੀਂ ਲੈਟਰ ਦੇ ਚੁੱਕੇ ਹਾਂ, ਹੋਮ ਮਿਨਿਸਟਰ ਨੂੰ ਲੈਟਰ ਦੇ ਚੁੱਕੇ ਹਾਂ, ਡਿਫੈਂਸ ਮਿਨਿਸਟਰ ਨੂੰ ਲੈਟਰ ਦੇ ਚੁੱਕੇ ਹਾਂ। ਤੇ ਇਹ ਸਾਰੀ ਕਾਰਵਾਈ ਘੁੰਮ ਕੇ ਕਿੱਥੇ ਆਉਂਦੀ ਹੈ? ਸੈਕਟਰ ਗਿਆਰਾਂ ਚੰਡੀਗੜ੍ਹ ਥਾਣੇ ਦੇ ਵਿੱਚ ਆਉਂਦੀ ਹੈ। ਤੇ ਐਸ ਐਚ ਓ ਸਾਨੂੰ ਬੁਲਾ ਕੇ ਕਹਿੰਦਾ ਵੀ ਆਹ ਇਨਕੁਆਇਰੀ ਆਈ ਹੈ, ਇਸ ਇਨਕੁਆਇਰੀ ਦੇ ਖਿਲਾਫ ਵਰਕ ਰਿਗਾਰਡਿੰਗ ਅਸੀਂ ਜੋ ਲਿਖਤਾ ਉਹੀ ਮੰਨਿਆ ਜਾਏਗਾ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਜਿਹਨੂੰ ਮਰਜ਼ੀ ਲੈਟਰ ਪਾ ਦਿਓ, ਤੁਹਾਡੇ ਲੈਟਰ ਦੀ ਵੈਲਿਊ ਜ਼ੀਰੋ ਹੈ।
ਕਿਹਾ ਜਾਂਦਾ ਵੀ ਕੋਰਟ 'ਚ ਕਈ ਸਾਲ ਲੱਗ ਜਾਂਦੇ ਨੇ ਕੇਸ ਨੂੰ, ਪਰ ਤੁਹਾਡਾ ਤਾਂ ਅਜੇ ਥਾਣਿਆਂ 'ਚ ਮੈਂ ਦੇਖ ਰਿਹਾ ਵੀ ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦਾ ਕੇਸ ਚੱਲ ਰਿਹਾ, ਜੇ ਥਾਣਿਆਂ 'ਚ ਘੁੰਮ ਰਿਹਾ।
ਅਜੇ ਥਾਣੇ ਦੇ ਵਿੱਚ ਨਹੀਂ, ਥਾਣੇ ਤੋਂ ਸਾਨੂੰ ਜੇਲ੍ਹ ਵੀ ਭੇਜਤਾ, ਸਾਨੂੰ ਨਜਾਇਜ਼ ਜੇਲ੍ਹ ਵੀ ਭੇਜਤਾ।
ਅੱਛਾ ਜੀ।
ਅਸੀਂ ਕੰਪਲੇਂਟ ਕਰਨ ਵਾਲੇ ਸਾਨੂੰ ਜੇਲ੍ਹ ਭੇਜ ਰਹੇ ਹਾਂ, ਔਰ ਇਸ ਦੇ ਬਾਵਜੂਦ ਵੀ
ਨਹੀਂ, ਉਹਦਾ ਕੀ ਕਾਰਨ ਬਣਾਇਆ ਇਹਨਾਂ ਨੇ ਜੇਲ੍ਹ ਭੇਜਣ ਦਾ?
ਸਾਡੇ ਘਰ 'ਤੇ ਹਮਲਾ ਕੀਤਾ। ਤੇ ਜਦੋਂ ਅਸੀਂ ਆਪਣਾ ਡਿਫੈਂਸ ਕਰਦੇ ਹਾਂ, ਆਪਣਾ ਬਚਾਅ ਕਰਦੇ ਹਾਂ, ਤਾਂ ਸਾਡੇ 'ਤੇ ਤਿੰਨ ਸੌ ਸੱਤ ਬਣਾ ਕੇ, ਝੂਠੀ ਤਿੰਨ ਸੌ ਸੱਤ ਬਣਾ ਕੇ ਸਾਨੂੰ ਜੇਲ੍ਹ ਭੇਜਿਆ ਗਿਆ। ਤੇ ਜਦੋਂ ਅਸੀਂ ਜੇਲ੍ਹ 'ਚੋਂ ਜ਼ਮਾਨਤ ਲੈ ਕੇ ਬਾਹਰ ਆਏ ਡੇਢ ਦੋ ਮਹੀਨੇ ਬਾਅਦ, ਫਿਰ ਉਹ ਤਿੰਨ ਸੌ ਸੱਤ ਤੋੜ ਵੀ ਦਿੱਤੀ ਹੈ। ਜਦੋਂ ਬਣਦੀ ਨਹੀਂ ਸੀ ਤਾਂ ਬਣਾਈ ਕਿਉਂ ਹੈ?
ਨਹੀਂ, ਫਿਰ ਜਿਹੜੇ ਦੋ ਮਹੀਨੇ ਤੁਸੀਂ ਜੇਲ੍ਹ ਲਾ ਕੇ ਆਏ ਹੋ, ਤਿੰਨ ਸੌ ਸੱਤ ਜਦੋਂ ਤੋੜ ਦਿੱਤੀ, ਫਿਰ ਉਹਦਾ ਖਮਿਆਜਾ ਕੌਣ ਭੁਗਤੂਗਾ ਜਿਹੜੇ ਗਲਤ ਜੇਲ੍ਹ ਭੇਜ ਭੇਜਿਆ ਤੁਹਾਨੂੰ?
ਇਹਦਾ ਖਮਿਆਜਾ ਐਸ ਐਸ ਪੀ ਸਾਹਿਬ ਨੂੰ ਅਸੀਂ ਮਿਲੇ ਸੀਗੇ, S S S S P Chandigarh, ਉਹਨਾਂ ਨੂੰ ਦੱਸਿਆ ਵੀ ਸਾਡੇ ਝੂਠਾ ਵੀ ਅਸੀਂ ਤੁਹਾਨੂੰ ਐਪਲੀਕੇਸ਼ਨ ਦੇ ਕੇ ਗਏ ਸੀ, ਸਾਡੇ ਝੂਠਾ ਪਰਚਾ ਬਣਾਇਆ।
ਉਹਦੇ ਬਾਰੇ ਤੁਸੀਂ ਗੱਲ ਕੀਤੀ ਹੈ?
ਉਹ ਕਹਿੰਦੀ ਮੈਂ ਨਹੀਂ ਬਣਾਇਆ। ਮੈਂ ਜੇ ਤੁਸੀਂ ਨਹੀਂ ਬਣਾਇਆ ਤਾਂ ਬਣਾਇਆ ਕਿਸਨੇ ਆ? ਤੇ ਮੈਂ ਐਸ ਐਚ ਓ ਮਲਕੀਤ ਨੇ ਬਣਾਇਆ ਸੀ। ਤੇ ਇਹ ਕਹਿੰਦੇ ਵੀ ਐਸ ਐਚ ਓ ਮਲਕੀਤ ਸਿੰਘ ਜੀ ਬਦਲੀ ਕਰ ਦਿੱਤੀ ਹੈ। ਤੇ ਕੀ ਬਦਲੀ ਕਰਨਾ ਸਾਨੂੰ ਇਨਸਾਫ ਮਿਲ ਗਿਆ? ਐਸ ਐਚ ਓ ਦੀ ਬਦਲੀ ਕਰਕੇ ਉਹਨੂੰ ਭੇਜਿਆ ਕਿੱਥੇ ਹੈ? ਤਾਂ ਉਹ ਚੰਡੀਗੜ੍ਹ ਦੇ ਵਿੱਚ ਹੀ ਹੈ, ਕਿਤੇ ਕਾਲਾ ਪਾਣੀ ਦਾ ਭੇਜਿਆ ਨਹੀਂ। ਤੇ ਜਾਂ ਫਿਰ ਨਾ ਹੀ ਉਹਨੂੰ ਇੰਸਪੈਕਟਰ ਤੋਂ ਹੌਲਦਾਰ ਬਣਾਇਆ ਗਿਆ। ਐਸ ਐਚ ਓ ਤਾਂ ਐਸ ਐਚ ਓ ਹੀ ਹੈ, ਜਿੱਥੇ ਮਰਜ਼ੀ ਚਲਾ ਜਾਵੇ, ਉਹਨੇ ਕੰਮ ਤਾਂ ਉਹੀ ਕਰਨਾ ਹੈ। ਜਾਂ ਤਾਂ ਸਾਨੂੰ ਇਨਸਾਫ ਤਾਂ ਆਉਂਦਾ ਵੀ ਇਨਸਾਫ ਸਾਨੂੰ ਤਾਂ ਮਿਲਦਾ।
ਬਦਲੀ ਤਾਂ ਵੈਸੇ ਵੀ ਹੁੰਦੀ ਰਹਿੰਦੀ ਹੈ, ਮਤਲਬ ਉਹ ਬਦਲੀ ਕਰਨ ਨੂੰ ਸਜ਼ਾ ਮੰਨਦੇ ਨੇ।
ਉਹ ਬਦਲੀ ਕਰਨ ਨੂੰ ਕਹਿੰਦਾ ਵੀ ਅਸੀਂ ਐਸ ਐਚ ਓ ਮਲਕੀਤ ਨੂੰ ਸਜ਼ਾ ਦਿੱਤੀ ਹੈ, ਤੇ ਜਦ ਕਿ ਉਹ
ਫਿਰ ਮਤਲਬ ਜਿਹੜੀਆਂ ਰੋਜ਼ ਇੰਨੀਆਂ ਬਦਲੀਆਂ ਹੁੰਦੀਆਂ ਨੇ, ਉਹ ਸਜ਼ਾ ਹੁੰਦੀ ਹੈ ਫਿਰ?
ਇਹ ਸਾਰੇ ਪੁਲਿਸ ਪ੍ਰਸ਼ਾਸਨ ਅਗਰ ਅਸੀਂ ਉੱਪਰ ਰਿਪੋਰਟ ਦਿੰਦੇ ਹਾਂ ਤਾਂ ਉਹ ਬਦਲੀ ਕਰ ਦਿੰਦੇ ਆ। ਕਰਨਲ ਬਾੜ ਸਾਹਿਬ ਦੇ ਕੇਸ ਦੇ ਵਿੱਚ ਵੀ ਆਹੀ ਚੀਜ਼ ਹੋਈ ਹੈ ਕਿ ਅਸੀਂ ਇਹ ਜਿਹੜੇ ਪੁਲਿਸ ਮੁਲਾਜ਼ਮ ਹੈ, ਐਸ ਐਚ ਓ ਜਿਨ੍ਹਾਂ ਨੇ ਕਰਨਲ ਬਾੜ ਸਾਹਿਬ 'ਤੇ ਹਮਲਾ ਕੀਤਾ ਸੀ, ਉਹਨਾਂ ਦੀ ਬਦਲੀ ਕਰਤੀ। ਕੀ ਬਦਲੀ ਕਰਨ ਨਾਲ ਇਨਸਾਫ ਮਿਲ ਜਾਂਦਾ ਹੈ? ਅਸੀਂ ਨਹੀਂ ਕਹਿੰਦਾ ਇਨਸਾਫ ਮਿਲਦਾ ਹੈ, ਅਸੀਂ ਕਹਿੰਦਾ ਉਸ ਬੰਦੇ ਨੂੰ ਉੱਥੇ ਰੱਖਿਆ ਜਾਵੇ ਜਿਹੜੇ ਥਾਣੇ 'ਚ ਹੈ, ਉੱਥੇ ਹੀ ਨਿਸ਼ਪਕਸ਼ ਜਾਂਚ ਸੈਂਟਰ ਗੌਰਮੈਂਟ ਦੀ ਏਜੰਸੀ ਤੋਂ ਕਰਾਈ ਜਾਵੇ।
ਪ- ਪੁਲਿਸ ਵਾਲਿਆਂ ਦੀ ਜਾਂਚ ਔਰ punjab ਗੌਰਮੈਂਟ ਦੀ ਜਾਂਚ ਦੇ ਉੱਤੇ ਸਾਨੂੰ ਕਿਤੇ ਵੀ ਭਰੋਸਾ ਨਹੀਂ ਹੈ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਇਹ ਹੈ ਜੀ, ਕਰਨਲ ਪਹਿਲਾਂ ਤਾਂ ਇਹ ਜਿਹੜਾ ਨੀਚੇ ਲੈਵਲ ਵਾਲੇ ਆਰਮੀ ਦੇ ਪਰਸਨ ਸੀਗੇ, ਚਾਹੇ ਉਹ ਰਿਟਾਇਰਡ ਸੀਗੇ, ਚਾਹੇ ਐਕਸ ਸਰਵਿਸਮੈਨ ਸੀ, ਉਹਨਾਂ ਨਾਲ ਧੱਕਾ ਹੁੰਦਾ ਸੀਗਾ ਤੇ ਹੁਣ ਅੱਜ ਇਹਨਾਂ ਨੇ ਕਰਨਲ ਸਾਹਿਬ ਤੱਕ ਨੂੰ ਵੀ ਹੱਥ ਪਾ ਲਿਆ ਹੈ ਤੇ ਹੋ ਸਕਦਾ ਆਉਣ ਵਾਲੇ ਟਾਈਮ 'ਚ ਜਨਰਲ ਸਾਹਿਬ ਨਾਲ ਵੀ ਹੱਥ ਪਾਉਣ। ਤੇ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ ਤੇ ਜਿਹੜੇ ਦੋਸ਼ੀ ਥਾਣੇਦਾਰ ਨੇ, ਐਸਐਚਓ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਸੈਂਟਰ ਗੌਰਮੈਂਟ ਦੀ ਏਜੰਸੀ ਤੋਂ ਕਾਰਵਾਈ ਕਰਾਈ ਜਾਵੇ, ਉਹਨਾਂ ਤੋਂ ਨਿਸ਼ਪਕਸ਼ ਜਾਂਚ ਕਰਾਈ ਜਾਵੇ ਤੇ ਰਿਟਾਇਰਡ ਜੱਜ ਇਹਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਤਾਂ ਜੋ ਉਹ ਇਸ ਚੀਜ਼ ਨੂੰ ਇਨਸਾਫ ਦਵਾ ਸਕੇ।
ਸੋ ਤੁਸੀਂ ਦੇਖਿਆ ਕਿਵੇਂ ਇਹ ਪਹਿਲਾ ਮਾਮਲਾ ਨਹੀਂ ਹੈ ਜਦੋਂ ਫੌਜ ਦੇ ਨਾਲ ਇਸ ਤਰ੍ਹਾਂ ਬੇਇਨਸਾਫੀ ਹੋਈ ਹੈ, ਧੱਕਾ ਹੋਇਆ। ਇਸ ਪਰਿਵਾਰ ਨੇ ਵੀ ਦੱਸਿਆ ਜਿਸ ਦੇ ਦੋ ਬੇਟੇ ਫੌਜ ਦੇ ਵਿੱਚ ਨੇ, ਫੌਜ ਦੇ ਵਿੱਚੋਂ ਰਿਟਾਇਰਮੈਂਟ ਵੀ ਲੈਣੀ ਪਈ, ਉਹਨਾਂ ਦੇ ਨਾਲ ਵੀ ਕਿਵੇਂ ਧੱਕਾ ਹੋਇਆ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜਰੂਰ ਕਮੈਂਟ ਕਰਨਾ। ਸੋ ਇਸ ਖਾਸ ਖਬਰ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ, ਬਣੇ ਰਹਿਣਾ unlimited Gyan ਦੇ ਨਾਲ। ਧੰਨਵਾਦ ਜੀ।